ਆਪਣੇ ਬੱਚਿਆਂ ਵਾਸਤੇ, ਪੁੱਤਾਂ ਵਾਸਤੇ ਜ਼ਮੀਨਾਂ ਬਣਾ ਕੇ, ਪ੍ਰਾਪਰਟੀਆਂ ਬਣਾ ਕੇ, ਗੱਡੀਆਂ, ਘਰ ਬਣਾ ਕੇ। ਤੁਹਾਡੇ ਪੱਲੇ ਕੀ ਆਇਆ? ਤੁਹਾਡੇ ਪੱਲੇ ਆਈ ਇਹ ਗੰਦੀ ਨੀਤੀਆਂ। ਪਰ ਪੰਜਾਬ ਨਾ ਅੱਜ ਵੀ ਅੜਿਆ ਖੜਿਆ ਆ, ਇੰਨਾ ਸੰਤਾਪ ਹੰਢਾਉਣ ਤੋਂ ਬਾਅਦ ਵੀ। ਕਿਉਂ ਅੜਿਆ ਖੜਿਆ ਆ? ਆ ਵੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਆਪਣੇ ਹੱਕ ਸੱਚ ਪਿੱਛੇ ਲੜਨਾ, ਆਪਣੇ ਹੱਕ ਸੱਚ ਪਿੱਛੇ ਮਰਨਾ, ਤਾਂ ਅੜਿਆ ਖੜਿਆ ਆ। ਅਸੀਂ ਤਾਂ ਸਿਰਫ ਤੁਹਾਨੂੰ ਭਰੋਸਾ ਦਵਾ ਸਕਦੇ ਆ ਵੀ ਤੁਹਾਡੇ ਤੋਂ ਅੱਗੇ ਹੋ ਕੇ ਲੜਾਈ ਲੜਾਂਗੇ। ਜੇ ਕੇਸ ਪਵਾਉਣ ਵਾਲੀ ਗੱਲ ਆ ਗਈ, ਕੇਸ ਪਵਾਵਾਂਗੇ, ਤੇ ਜੇਲ੍ਹਾਂ ਭਰਨ ਵਾਲੀ, ਗੁਰੂ ਨੂੰ ਹਾਜ਼ਰ ਨਾਜ਼ਰ ਕਹਿ ਮੰਨ ਕੇ ਕਹਿੰਦੇ ਆ, ਤੁਹਾਡੇ ਤੋਂ ਅੱਗੇ ਹੋ ਕੇ ਮਰਾਂਗੇ।
ਸਤਿ ਸ੍ਰੀ ਅਕਾਲ।
ਪਰ ਭਾਈ ਲੜਾਈ ਲੜਨੀ ਪੈਣੀ ਆ। ਲੜਾਂਗੇ ਫਿਰ ਭਾਈ ਲੜਾਈ? ਦੱਸੋ ਭਾਈ, ਲੜੋਗੇ? ਲੜਾਂਗੇ ਰਲ ਮਿਲ ਕੇ। ਬੱਚਾ ਬੱਚਾ ਝੋਕਣਾ ਪੈਣਾ ਆ। ਸਾਡੀਆਂ ਮਾਵਾਂ ਭੈਣਾਂ ਨੂੰ ਕਹਿੰਦੇ ਆ ਤਕੜੇ ਹੋ ਕੇ, ਠੀਕ ਆ। ਇਹ ਸਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ ਕਹਿੰਦੇ ਸ਼ਹਿਰੀਕਰਨ ਕਰਨਾ, ਬਿਲਡਿੰਗਾਂ ਬਣਾਉਣੀਆਂ ਨੇ, ਬੰਦੇ ਵਸਾਉਣੇ, ਕਹਿੰਦੇ ਜਨਸੰਖਿਆ ਜ਼ਿਆਦਾ ਵੱਧ ਗਈ। ਸਾਡਾ ਦੋ ਤਿੰਨ ਲੱਖ ਨੌਜਵਾਨ ਹਰ ਸਾਲ ਬਾਹਰ ਚਲਿਆ ਜਾਂਦਾ ਹੈ। ਦੋ ਹਜ਼ਾਰ ਪੱਚੀ ਦੀ ਰਿਪੋਰਟ ਆ, ਤੀਹ ਹਜ਼ਾਰ ਕਰੋੜ ਰੁਪਇਆ ਪੰਜਾਬ ਦਾ ਬਾਹਰਲੇ ਦੇਸ਼ਾਂ ਤੇ ਚਲਿਆ ਗਿਆ। ਤੁਸੀਂ ਕਿਹਨੂੰ ਵਸਾਉਣਾ ਚਾਹੁੰਦੇ ਹੋ ਇੱਥੇ ਲਿਆ ਕੇ? ਪ੍ਰਵਾਸੀਆਂ ਨੂੰ ਵਸਾਉਣਾ ਚਾਹੁੰਦੇ ਹੋ ਭਾਈ ਵੀ ਕੱਲ੍ਹ ਨੂੰ ਪੰਜਾਬੀ ਘੱਟ ਗਿਣਤੀ 'ਚ ਹੋਣ ਇੱਥੇ, ਪੰਜਾਬ ਪ੍ਰਵਾਸੀਆਂ ਦੀ ਜ਼ਿਆਦਾ ਵੋਟਾਂ ਹੋਣ ਤੇ ਸਰਕਾਰਾਂ ਫਿਰ ਪ੍ਰਵਾਸੀਆਂ ਦੇ ਹਿਸਾਬ ਨਾਲ ਬਣਨ। ਫਿਰ ਭਗਵੰਤ ਮਾਨ ਕਹਿੰਦਾ ਆ, ਤੁਹਾਡੀ ਸਹਿਮਤੀ ਤੋਂ ਬਿਨਾਂ ਮੈਂ ਜ਼ਮੀਨ ਨਹੀਂ ਕਹਿੰਦਾ ਲੈਂਦਾ। ਦੱਸੋ ਭਾਈ, ਹੱਥ ਖੜਾ ਕਰਕੇ, ਦੇਣਾ ਚਾਹੁੰਦੇ ਹੋ ਜ਼ਮੀਨ ਕਿ ਨਹੀਂ ਦੇਣਾ ਚਾਹੁੰਦੇ? ਅਸੀਂ ਮ- ਲੁਧਿਆਣੇ ਦੇ ਚਾਲੀ ਪਿੰਡਾਂ ਦਾ ਪ੍ਰੋਗਰਾਮ ਕਰਦੇ, ਇੱਕ ਬੰਦੇ ਨੇ ਖੜੇ ਹੋ ਕੇ ਸਾਨੂੰ ਕਿਹਾ ਕਿ ਅਸੀਂ ਜ਼ਮੀਨ ਜ਼ਮੀਨ ਦੇਣਾ ਚਾਹੁੰਦੇ ਆ। ਮੋਹਾਲੀ ਦੇ ਅੰਦਰ ਪੰਜ ਸੈਕਟਰਾਂ 'ਚ ਸਕੀਮ ਆਈ ਆ, ਅੱਠ ਹਜ਼ਾਰ ਐਪਲੀਕੇਸ਼ਨਾਂ ਜਾਣੀਆਂ ਸੀ, ਸਰਕਾਰ ਦੇ ਹੱਥ 'ਚ ਸਿਰਫ ਪੰਦਰਾਂ ਗਈਆਂ। ਜੇ ਨੜਿੰਨਵੇਂ ਪਰਸੈਂਟ ਲੋਕ ਕਹਿ ਰਹੇ ਨੇ ਅਸੀਂ ਤੁਹਾਨੂੰ ਜ਼ਮੀਨ ਨਹੀਂ ਦੇਣਾ ਚਾਹੁੰਦੇ, ਫਿਰ ਸਾਡੇ ਨਾਲ ਧੱਕਾ ਕਿਉਂ ਕਰ ਰਹੇ ਹੋ ਭਾਈ ਤੁਸੀਂ? ਫਿਰ ਕਿਉਂ ਸਾਡੀ ਜ਼ਮੀਨਾਂ ਨੂੰ ਕੁਰਕ ਕਰ ਰਹੇ ਹੋ? ਕਰਤੀ ਆ ਕੁਰਕ ਸਾਰਿਆਂ ਦੀ ਜ਼ਮੀਨਾਂ 'ਚ ਦਿੱਲੀ ਦੀ ਨੋਟੀਫਿਕੇਸ਼ਨ ਆਈ ਆ। ਮਕਾਨ ਨਹੀਂ ਪਾ ਸਕਦੇ ਉਹਦੇ ਤੇ, ਉਹਨੂੰ ਵੇਚ ਨਹੀਂ ਸਕਦੇ। ਅਗਲਿਆਂ ਨੇ ਕੁਰਕ ਕਰਤੀਆਂ ਜ਼ਮੀਨਾਂ, ਧੱਕਾ ਕਰ ਰਹੇ ਨੇ ਸਾਡੇ ਨਾਲ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਆ ਤੁਹਾਡੇ ਅੱਗੇ, ਲੜਨਾ ਪੈਣਾ ਭਾਈ, ਔਰ ਸਾਰਿਆਂ ਨੇ ਇਕੱਠੇ ਹੋ ਕੇ ਹੀ ਇਹ ਲੜਾਈ ਨੂੰ ਜਿੱਤਣਾ ਹੈ। ਇੱਕ ਲਾਸਟ ਬੇਨਤੀ ਭਗਵੰਤ ਮਾਨ ਦੀ ਭੇਡਾਂ ਲਈ ਵੀ ਆ, ਜਿਹੜੀ ਸਾਨੂੰ ਕਹਿੰਦੀ ਆ ਨਾ ਵੀ ਇਹ ਹਰਿਆਣੇ ਤੋਂ ਆ ਕੇ ਬੋਲਦੇ ਨੇ। ਕਿੰਨੀ ਮਾਨਸਿਕ ਗੁਲਾਮੀ ਹੈ ਇਹਨਾਂ ਦੀ। ਅਸੀਂ ਹਰਿਆਣੇ ਤੋਂ ਆ ਕੇ ਨਹੀਂ ਬੋਲਦੇ, ਅਸੀਂ ਮਹਾ ਪੰਜਾਬ ਦੇ ਵਾਰਸ ਹਾਂ, ਅਸੀਂ ਖਾਲਸਾ ਰਾਜ ਦੇ ਵਾਰਸ ਹਾਂ। ਜਿਹੜਾ ਉੱਧਰ ਦਿੱਲੀ ਤੱਕ ਹੁੰਦਾ ਸੀਗਾ, ਉੱਧਰ ਕਾਬੁਲ ਕੰਧਾਰ ਤੱਕ ਹੁੰਦਾ ਸੀਗਾ।
ਸਤਿ ਸ੍ਰੀ ਅਕਾਲ।
ਸਾਡੇ ਦਿਲਾਂ 'ਚ ਧੜਕਦਾ ਆ ਪੰਜਾਬ, ਤਾਂ ਲੜਦੇ ਆ, ਦਰਦ ਰੱਖਦੇ ਆ ਤਾਂ ਲੜਦੇ ਆ, ਘਰੋਂ ਕਹਿ ਕੇ ਨਿਕਲਦੇ ਆ। ਕੱਲ ਨੂੰ ਮਰ ਮਰਾ ਵੀ ਗਏ ਨਾ, ਸਾਡੇ ਵਾਸਤੇ ਨਾ ਕੋਈ ਇਨਸਾਫ ਇਨਸੂਫ ਨਾ ਮੰਗਿਓ, ਨਾ ਸਾਨੂੰ ਇਨਸਾਫ ਦੀ ਲੋੜ ਆ। ਕਹਿ ਕੇ ਨਿਕਲਦੇ ਆਪਣੇ ਨਾਲ ਦੇ ਨੂੰ ਵੀ ਜੇ ਕੱਲ ਨੂੰ ਮਰ ਮੁਰ ਗਏ, ਲਾਸ਼ ਲੂਸ ਮਿਲ ਗਈ ਨਾ, ਇੱਕ ਦਿਨ ਰੱਖ ਲਿਓ ਭਾਈ ਵੀ ਮੇਰੇ ਚਾਹਣ ਵਾਲੇ ਆ ਜਾਣ ਮੇਰੇ ਸੰਸਕਾਰ ਤੇ। ਸਾਨੂੰ ਪਤਾ ਹੈ ਨਾ ਰਾਹ 'ਤੇ ਚੱਲਣ ਦਾ ਨਤੀਜਾ ਕੀ ਹੁੰਦਾ ਆ, ਤਾਂ ਨਿਕਲਦੇ ਆ। ਜਿਹੜੇ ਕਹਿੰਦੇ ਨੇ ਨਾ ਵੀ ਹਰਿਆਣੇ 'ਚ ਜਾ ਕੇ ਲੜਾਈ ਲੜ ਲਓ, ਹਰਿਆਣੇ 'ਚ ਵੀ ਲੜਦੇ ਆ। ਪਹਿਲੇ ਅੰਦੋਲਨ 'ਚ ਛੱਬੀ ਪਰਚੇ ਪਵਾਏ, ਦੂਜੇ ਅੰਦੋਲਨ 'ਚ ਸੋਲਾਂ ਪਰਚੇ ਪਵਾਏ, ਚੱਡੇ ਫੜਵਾ ਲਏ, ਜੇਲ੍ਹਾਂ ਕੱਟ ਲਈਆਂ ਚਾਰ ਮਹੀਨੇ, ਉਹਦਾ ਤੁਸੀਂ ਸਾਥ ਦੇਤਾ, ਬਾਹਰ ਆ ਗਏ। ਨਹੀਂ ਸੋਲਾਂ ਕੇਸਾਂ ਦੀ ਜ਼ਮਾਨਤ ਜ਼ਮਾਨਤ ਕਰਾਉਣ 'ਚ ਮੈਨੂੰ ਤਿੰਨ ਸਾਲ ਲੱਗ ਜਾਣੇ ਸੀ। ਐਨਐਸਏ ਲਾਈ ਸਾਡੇ ਤੇ, ਚਾਹੇ ਐਨਐਸਏ ਇੱਕ ਦਿਨ ਦੀ ਰਹੀ। ਖੱਟਰ ਆਇਆ ਸੀਗਾ, ਕਹਿੰਦਾ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੂੰਗਾ, ਸਾਰੀ ਗੱਡੀ ਤੋੜ ਕੇ ਭੇਜਿਆ ਸੀਗਾ। ਦੋ ਸੌ ਮੁੰਡਿਆਂ ਦੇ ਬਾਈ ਨੇਮ ਪਰਚਾ ਹੋਇਆ, ਅੱਜ ਵੀ ਮੁੰਡੇ ਪਰਚੇ ਹਟਾ ਰਹੇ ਨੇ ਹਰਿਆਣੇ 'ਚ। ਨਾਇਬ ਸੈਣੀ ਜਿਹੜਾ ਮੁੱਖ ਮੰਤਰੀ ਆ, ਪੰਜ ਸੌ ਟਰੈਕਟਰ ਲੈ ਕੇ ਆ ਗਿਆ, ਕਹਿੰਦਾ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੂੰਗਾ ਪਿਛਲੇ ਅੰਦੋਲਨ 'ਚ। ਮੈਂ ਕਿਹਾ ਪੁੱਤ ਐ ਨਹੀਂ ਹੋਇਆ ਕਰਦੀ ਰੈਲੀਆਂ, ਹਜੇ ਤੁਹਾਡੇ ਮਾਸੜ ਜਿਉਂਦੇ ਨੇ। ਰੋਕਿਆ, ਫਿਰ ਤਿੰਨ ਘੰਟੇ ਰੋਕ ਕੇ ਰੱਖਿਆ। ਫਿਰ ਐਂਡ 'ਤੇ ਇਹ ਫੈਸਲਾ ਹੋਇਆ ਵੀ ਇੱਕ ਟਰੈਕਟਰ ਜਾ ਲੈਣ ਤੇ ਜਿਹਦੇ ਨਾਇਬ ਸੈਣੀ ਬੈਠਾ, ਉਹਨੇ ਐਮਐਲਏ ਸੀਗਾ। ਫਿਰ ਉੱਥੇ ਇਹ ਸਾਨੂੰ ਕਹਿੰਦੇ ਨੇ ਤੁਸੀਂ ਹਰਿਆਣੇ ਚੋਂ ਆ ਕੇ ਬੋਲਦੇ ਹੋ। ਬਸ ਆਹ ਬੇਨਤੀਆਂ ਸੀਗੀਆਂ ਤੁਹਾਡੇ ਚਰਨਾਂ ਅੱਗੇ। ਜ਼ਮੀਨ ਸਾਡੀ ਮਾਂ ਆ, ਇਸ ਜ਼ਮੀਨ ਕਰਕੇ ਸਾਡੀ ਅਣਖ ਆ, ਇਸ ਜ਼ਮੀਨ ਕਰਕੇ ਇਸ ਜ਼ਮੀਨ ਕਰਕੇ ਸਾਡੇ ਇਹ ਸਬਰ ਸੰਤੋਖ ਸਭ ਕੁਝ ਆਪਾਂ ਇਕੱਠੇ ਆ, ਠੀਕ ਹੈ ਨਾ? ਇਹ ਸਭ ਕੁਝ ਸਾਡੇ ਜ਼ਮੀਨ ਕਰਕੇ ਆ। ਤੇ ਸਾਨੂੰ ਕਹਿਣਗੇ ਵੀ ਬਾਪੂ ਇਹ ਜਿਹੜੇ ਟਰੈਕਟਰ ਚੱਲਦੇ ਨੇ ਨਾ ਅੰਬਾਨੀ ਅਡਾਨੀ ਦੇ, ਜਦੋਂ ਇਹਨਾਂ ਤੇ ਕਬਜ਼ੇ ਕਰਦੇ ਸੀਗੇ ਵੀ ਤੁਸੀਂ ਲੜੇ ਨਹੀਂ ਉਦੋਂ, ਕੀ ਕਹਾਂਗੇ ਭਾਈ ਉਹਨਾਂ ਨੂੰ ਵੀ ਕਿਸਾਨ ਜਥੇਬੰਦੀਆਂ ਲੜਦੀਆਂ ਸੀਗੀਆਂ, ਉਹ ਤਾਂ ਇਕੱਠ ਕਰਦੇ ਸੀ, ਲੜਾਈ ਦਾ ਸੱਦਾ ਦਿੰਦੇ ਸੀ, ਅਸੀਂ ਤਾਂ ਆਪਣੇ ਘਰਾਂ ਤੇ ਏਸੀ ਲਾ ਕੇ ਪਏ ਸੀ। ਜਾਂ ਇਹ ਕਹਾਂਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੈੜਾਂ ਤੇ ਚੱਲ ਕੇ, ਆਪਣੇ ਗੁਰੂਆਂ ਦੀ ਪੈੜਾਂ ਤੇ ਚੱਲ ਕੇ, ਆਪਣੇ ਇਤਿਹਾਸ ਦੀ ਪੈੜਾਂ ਤੇ ਚੱਲ ਕੇ, ਸ਼ਹੀਦ ਸਿੰਘਾਂ ਦੀ ਪੈੜਾਂ ਤੇ ਚੱਲ ਕੇ ਲੜੇ ਸੀ, ਇੰਚ ਵੀ ਜ਼ਮੀਨ ਦਾ ਨਹੀਂ ਦਿੱਤਾ, ਪੈਰ ਤੱਕ ਨਹੀਂ ਸਰਕਾਰ ਨੂੰ ਪਾਣ ਦਿੱਤਾ, ਤਾਂ ਕਰਕੇ ਤੁਸੀਂ ਜ਼ਮੀਨਾਂ ਦੇ ਮਾਲਕ ਬਣੇ ਹੋਏ ਹੋ। ਹਾਂ, ਅਰੇ ਲੜਾਈ ਵੀ ਜਿੱਤਾਂਗੇ, ਬਾਕੀ ਨਿਮਾਣੇ ਬੱਚਿਆਂ ਨੂੰ ਵਿਚਾਰੇ ਮੈਂ ਬੋਲਿਆ ਗਿਆ ਹੋਵੇ ਕਿਸੇ ਕਿਸਾਨ ਦੇ ਖਿਲਾਫ, ਤੁਹਾਡੇ ਤੋਂ ਮਾਫੀ ਚਾਹੁੰਦੇ ਆ। ਇੱਕ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਜਗਮਿੰਦਰ ਸਿੰਘ ਸਮਾਜ।
ਸਰਕਾਰ ਦੇ ਉੱਤੇ ਪੇਸ਼ ਨਾ ਜਾਵੇ, ਤੁਹਾਡੀ ਮਦਦ ਖੁਦਾ ਕਰ ਜੇ, ਕੇਸ ਜਿੱਤ ਜਾਓ। ਤੇ ਜਿਹੜੀ ਸਰਕਾਰ ਚਾਹੁੰਦੀ ਹੋਵੇ ਵੀ ਇਹਨਾਂ ਲੋਕਾਂ ਨੂੰ ਉਜਾੜਨਾ ਇੱਥੋਂ, ਫਿਰ ਕੀ ਉੱਥੇ ਗੁੰਡਾਗਰਦੀ ਨਹੀਂ ਹੋਏਗੀ ਸਾਡੇ ਨਾਲ? ਉਹ ਡਾਂਗ ਦੇ ਜ਼ੋਰ ਤੇ ਸਾਡੇ ਲੋਕਾਂ ਨੂੰ ਉੱਥੋਂ ਉਜਾੜਨਗੇ ਨਹੀਂ? ਕੀ ਕੀਤਾ ਸਾਡੇ ਮੁੱਖ ਮੰਤਰੀ ਨੇ ਅੱਜ ਤੱਕ ਉਹਨਾਂ ਲੋਕਾਂ ਦੀ ਖਾਤਰ? ਮੁੱਖ ਮੰਤਰੀ। ਸੋ ਇਸ ਕਰਕੇ ਪਿਆਰੇ ਦੋਸਤੋ, ਆਪਾਂ ਤਕੜੇ ਹੋ ਕੇ ਇਸ ਮੈਂ ਕੈਮਰਿਆਂ ਨੂੰ ਮੇਰੀ ਬੇਨਤੀ ਕਰਾਂ, ਮੇਰੇ ਪ੍ਰੈਸ ਵਾਲੇ ਵੀਰਾਂ ਨੂੰ ਇੱਕ ਵਾਰੀ, ਕਿਉਂਕਿ ਮੇਰੇ ਤੋਂ ਆਪਾਂ ਪੁੱਛਣਾ ਲੋਕਾਂ ਤੋਂ ਕਿ ਭਾਈ ਲੈਂਡ ਪੂਲਿੰਗ ਦੇ ਹੱਕ ਚੋਂ ਕਿ ਨਹੀਂ, ਇਹ ਤੁਸੀਂ ਹੱਥ ਖੜੇ ਕਰਕੇ ਦੱਸਣਾ ਕਿ ਭਾਈ ਜਿਹੜੇ ਲੋਕ ਚਾਹੁੰਦੇ ਨੇ ਕਿ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਨਹੀਂ ਜਾਣੀ ਚਾਹੀਦੀ, ਉਹ ਹੱਥ ਖੜਾ ਕਰਿਓ ਕਿ ਭਲਾ ਪਤਾ ਲੱਗੇ। ਲਓ ਭਾਈ, ਦੇਖੋ ਇੱਕ ਵਾਰੀ ਪ੍ਰੈਸ ਵਾਲਿਆਂ ਨੂੰ ਮੇਰੀ ਬੇਨਤੀ ਹੈ, ਚੈੱਕ ਕਰ ਲਿਓ। ਮੁੱਖ ਮੰਤਰੀ ਜੀ, ਆ ਨਿਗਾਹ ਮਾਰ ਲਿਓ, ਆ ਲੋਕ ਕੀ ਕਹਿੰਦੇ ਆ? ਆ ਲੋਕ ਕਹਿੰਦੇ ਆ, ਇਹ ਸੋਚ ਲੈ ਕੇ ਬੈਠੇ ਨੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਤੋ ਮੇਰੇ ਦੋਸਤੋ, ਸਰਕਾਰ ਦਾ ਭੁਲੇਖਾ ਤੁਸੀਂ ਅੱਜ ਸਾਰਿਆਂ ਨੇ, ਪੰਜਾਬ ਸਰਕਾਰ ਤੇ ਲੜਾਈ ਜਾਰੀ ਹੈ। ਕਾਕਾ ਸਿੰਘ ਦੱਸ ਕੇ ਗਿਆ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਮੁੱਖ ਮੰਤਰੀ ਨੂੰ ਕਿ ਆਹ ਲੋਕ ਜਿਹੜੇ ਬੈਠੇ ਆਏ ਇੱਥੇ, ਇਹ ਕੇਵਲ ਮਾਲਵੇ ਦੇ ਲੋਕ ਨੇ। ਮਾਝੇ ਦੇ, ਦੁਆਬੇ ਦੇ ਲੋਕਾਂ ਦਾ ਇਕੱਠ ਸੋਲਾਂ ਤਰੀਕ ਨੂੰ ਦਿਖਾਵਾਂਗੇ ਤੈਨੂੰ ਮੁੱਖ। ਇਸ ਕਰਕੇ ਇਹ ਲੜਾਈ ਨੂੰ ਉੱਥੋਂ ਤੱਕ ਆਪਾਂ ਮਜ਼ਬੂਤੀ ਨਾਲ ਲੜਨਾ, ਘਰੇ ਬੈਠਿਆਂ ਨਹੀਂ ਲੜਿਆ ਜਾਣਾ, ਨਹੀਂ ਜਿੱਤਿਆ ਜਾਣਾ। ਆ ਜਿਹੜੇ ਸਾਡੇ ਕਿਸਾਨ ਵੀਰ ਹੈ, ਉਹਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ, ਇੱਕ ਗੱਲ ਆਈ ਸੀ ਕਿ ਏਕਤਾ ਕਰੋ। ਆਲਾ ਸੁਣਿਓ ਮਾੜੀ ਜੀ ਗੱਲ। ਜਦੋਂ ਆਪਾਂ ਬੈਠੇ ਸੀ ਖਨੌਰੀ, ਮੇਰੇ ਕੋਲੇ ਸਾਰੀ ਲੀਡਰਸ਼ਿਪ ਪਤਾ ਲੈਣ ਗਈ ਹੈ, ਸਾਰੀ ਲੀਡਰਸ਼ਿਪ, ਤੇ ਪਤਾ ਲੈਣ ਗਿਆ ਨੂੰ ਮੈਂ ਇਹ ਗੱਲ ਕਹੀ ਹੈ, ਰਾਜੇਵਾਲ ਸਾਹਿਬ ਮੈਨੂੰ ਪੁੱਛਦੇ, ਡੱਲੇਵਾਲ ਸਾਹਿਬ ਸਿਹਤ ਦਾ ਧਿਆਨ ਰੱਖੋ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਪ੍ਰਧਾਨ ਜੀ, ਸਿਹਤ ਦੀ ਚਿੰਤਾ ਛੱਡ ਦਿਓ, ਆਪਾਂ ਨੂੰ ਚਿੰਤਾ ਸੱਤ ਲੱਖ ਕਿਸਾਨਾਂ ਦੀ ਮੌਤ ਦੀ ਹੈ ਜਿਹੜੇ ਖੁਦਕੁਸ਼ੀਆਂ ਕਰਕੇ ਮਰ ਗਏ। ਤਕੜੇ ਹੋ ਕੇ ਮੋਰਚਾ ਸਾਂਭ ਲਓ। ਮੈਂ ਜੋ ਸਟੈਪ ਚੱਕੀ ਬੈਠਾ ਬੈਠਾ, ਹੁਣ ਤਕੜੇ ਹੋ ਕੇ ਮੋਰਚਾ ਸਾਂਭ ਲਓ। ਜੇ ਭਰਾਵੋ ਉੱਥੋਂ ਬੈਠੇ ਨੇ, ਮੈਂ ਇਹ ਕਿਹਾ ਵੀ ਮੋਰਚਾ ਸਾਂਭ ਲਓ, ਫਿਰ ਦੱਸੋ ਏਕਤਾ ਕਰਨ 'ਚ ਕੋਈ ਕਸਰ ਸੀ? ਕਿਉਂ ਨਹੀਂ ਦੋਸਤੋ? ਦੱਸੋ ਮਾੜਾ ਜਿਹਾ ਇਮਾਨਦਾਰ ਨਾਲ ਹੱਥ ਖੜਾ ਕਰਕੇ। ਕੋਈ ਕਸਰ ਨਹੀਂ ਛੱਡੀ ਯਾਰ, ਕੋਈ ਕਸਰ ਨਹੀਂ ਛੱਡੀ। ਅੱਜ ਵੀ ਅਸੀਂ ਇਹ ਕਹਿੰਦੇ ਆ, ਸਾਡੀਆਂ ਮੰਗਾਂ ਤੇ ਧਿਆਨ ਜ਼ਰੂਰ ਰੱਖੇ ਹਰ ਕੋਈ। ਲਈ ਕਰਜ਼ਾ ਮੁਕਤੀ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਮੈਂ ਇੱਕ ਭੁਲੇਖਾ ਛੋਟਾ ਜਿਹਾ ਹੋਰ ਵੀ ਕੱਢ ਦਿਆਂ। ਕੋਈ ਇਹ ਨਾ ਸੋਚੇ ਕਿ ਕਿਸਾਨ ਕਰਜ਼ਾ ਚੱਕੀ ਜਾਂਦੇ ਆ ਤੇ ਫਿਰ ਇਹ ਕਹਿੰਦੇ ਆ ਕਿ ਜੀ ਕਰਜ਼ਾ ਮਾਫ ਕਰੋ। ਬਿਲਕੁਲ ਨਹੀਂ ਕਹਿੰਦੇ। ਅਸੀਂ ਕਹਿੰਦੇ ਸਾਡਾ ਟੇਬਲ ਤੇ ਆਵੇ ਇੱਕ ਵਾਰੀ ਸਰਕਾਰ, ਟੇਬਲ ਤੇ ਆ ਜਾਓ, ਲੇਖਾ ਜੋਖਾ ਕਰ ਲਾਂਗੇ, ਹਿਸਾਬ ਕਰ ਲਾਂਗੇ। ਪਿਆਰੇ ਦੋਸਤੋ, ਜੇ ਤਾਂ ਪ੍ਰਾਈਸ ਇੰਡੈਕਸ ਦੇ ਮੁਤਾਬਕ ਹਿਸਾਬ ਕਰੀਏ ਤਾਂ ਜਿਹੜੇ ਕਿਸਾਨ ਨੇ ਪੰਜ ਸੌ ਮਣ ਦਾਣੇ ਹਾੜੀ ਤੇ ਪੰਜ ਸੌ ਮਣ ਦਾਣੇ ਸਾਉਣੀ ਵੇਚੇ ਐ, ਪੰਜ ਸੌ ਮਣ ਦਾਣੇ ਹਾੜੀ ਤੇ ਪੰਜ ਸੌ ਮਣ ਦਾਣੇ ਸਾਉਣੀ ਵੇਚਣ ਵਾਲੇ ਕਿਸਾਨ ਦਾ ਬਕਾਇਆ ਖੜਾ ਸੀ। ਕਰਨ ਸਾਡੇ ਨਾਲ ਹਿਸਾਬ, ਅਸੀਂ ਤਿਆਰ ਬੈਠੇ ਹਾਂ। ਉਹਨੂੰ ਵੀ ਛੱਡ ਦਈਏ, ਇਹਨਾਂ ਦੀ ਬਣਾਇਆ ਕਮਿਸ਼ਨ, ਉਹਦੀ ਆਈ ਰਿਪੋਰਟ, ਉਹਦੀ ਰਿਪੋਰਟ ਨੂੰ ਵੀ ਜੇ ਆਧਾਰ ਮੰਨ ਲਈਏ, ਦੋ ਹਜ਼ਾਰ ਛੇ ਤੋਂ ਲੈ ਕੇ ਅੱਜ ਤੱਕ ਜਿੰਨਾ ਸਾਡੇ ਦੇਸ਼ ਦੇ ਕਿਸਾਨਾਂ ਸਿਰ ਕਰਜ਼ਾ ਹੈ, ਭਰਾਵੋ, ਰੇਟ ਘੱਟ ਦੇ ਕੇ ਉਦੋਂ ਇਮਾਨਦਾਰੀ ਨਾਲ ਦੱਸਿਓ, ਫਿਰ ਜਿਹੜੇ ਕਹਿੰਦੇ ਨੇ ਕਿ ਕਰਜ਼ਾ ਲੈ ਕੇ ਮੁੱਕਰਦੇ ਆ, ਹੁਣ ਮੈਨੂੰ ਇਹ ਦੱਸੋ ਵੀ ਕਰਜ਼ਾ ਲੈ ਕੇ ਮੁੱਕਰਦੇ ਆ ਕਿ ਸੱਚਮੁੱਚ ਦਾਨ ਕਰਦੇ ਆ ਇਹਨਾਂ ਨੂੰ ਕਿ ਅਸੀਂ ਸਾਡਾ ਇੱਕ ਹਿੱਸਾ ਕਰਜ਼ਾ ਦਾ ਸਾਡੇ ਸਿਰੋਂ ਸਾਡਾ ਮਾਫ ਕਰ ਦਿਓ, ਚਾਰ ਹਿੱਸੇ ਤੁਹਾਨੂੰ ਛੱਡੇ, ਤਾਂ ਫਿਰ ਐਂ ਦੱਸੋ ਵੀ ਕਰਜ਼ਾ ਮੁਕਤੀ ਚਾਹੀਦੀ ਹੈ। ਤੇ ਸਾਡੀ ਵੀ ਮਿੱਤਰੋ ਹੋਰ ਕੋਈ ਲੜਾਈ ਨਹੀਂ ਕਿਸੇ ਨਾਲ। ਅੱਜ ਵੀ ਕਹਿੰਦੇ ਆ ਅਸੀਂ ਸਟੇਜ ਤੋਂ ਕਿ ਜਿਹੜੀਆਂ ਵੀ ਜਥੇਬੰਦੀਆਂ, ਚਾਹੇ ਕੋਈ ਵੀ ਹੋਵੇ, ਕਿਸੇ ਨੇ ਡੱਲੇਵਾਲ ਨੂੰ ਚੋਰ ਕਹਿ ਲਿਆ, ਕਿਸੇ ਨੇ ਡੱਲੇਵਾਲ ਨੂੰ ਫਰੇਬੀ ਕਹਿ ਲਿਆ, ਕਿਸੇ ਨੇ ਡੱਲੇਵਾਲ ਨੂੰ ਸਰਕਾਰੀ ਕਹਿ ਲਿਆ, ਅਸੀਂ ਉਹਨਾਂ ਨਾਲ ਫਿਰ ਵੀ ਰਲ ਕੇ ਰਲ ਕੇ ਲੜਨ ਲਈ ਤਿਆਰ ਹਾਂ। ਪਰ ਇਸ ਗੱਲ ਤੇ ਆਉਣ ਕਿ ਐਮਐਸਪੀ ਗਰੰਟੀ ਕਾਨੂੰਨ ਲੈਣ ਤੱਕ ਖੜਾਂਗੇ, ਇਸ ਗੱਲ ਤੇ ਆਵੇ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣ ਤੱਕ ਖੜਾਂਗੇ, ਇਸ ਗੱਲ ਤੇ ਆ ਕੇ ਖਾਸਾਂ ਬਣਾਉਣਾ ਕਿ ਅਸੀਂ ਸਮੁੱਚੀ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਕਰਵਾਉਣ ਤੱਕ ਲੜਾਂਗੇ। ਆਉਣ ਇੱਥੇ। ਸੋ ਇਸ ਲਈ ਖੁੱਲ੍ਹਾ ਸੱਦਾ ਸਾਡਾ, ਆ ਜਾਣ, ਸਾਰਿਆਂ ਨੂੰ ਸੱਦਦੇ ਹਾਂ। ਅਸੀਂ ਏਕਾ ਕਰਨ ਤੋਂ ਕਦੇ ਨਹੀਂ ਭੱਜਦੇ। ਤੁਹਾਡੇ ਯਾਦ ਹੋਏਗਾ, ਪਹਿਲਾਂ ਏਕਾ ਕਰਨ ਦਾ ਇਨੀਸ਼ੀਏਟਿਵ ਆਪਾਂ ਲਿਆ ਸੀ। ਸਭ ਤੋਂ ਪਹਿਲਾਂ ਟੈਲੀਫੋਨ ਮੇਰੇ ਵੱਲੋਂ ਏਕੇ ਲਈ ਗਿਆ ਹੈ, ਹਰਿੰਦਰ ਲੱਖੋਵਾਲ ਨੂੰ ਗਿਆ, ਦੂਸਰੇ ਨੰਬਰ ਦੇ ਉੱਤੇ ਕਾਦੀਆਂ ਸਾਹਿਬ ਨੂੰ ਗਿਆ, ਰਾਜੇਵਾਲ ਸਾਹਿਬ ਨਾਲ ਬਕਾਇਦਾ ਗੱਲ ਕੀਤੀ। ਦੂਸਰੀਆਂ ਕੁਝ ਜਥੇਬੰਦੀਆਂ ਪੰਜ ਛੇ ਪਹਿਲਾਂ ਹੀ ਆਪਣੇ ਨਾਲ ਚੱਲਦੀਆਂ ਸੀ।
ਇਸ ਤਰੀਕੇ ਨਾਲ ਇੱਕ ਹੋਇਆ। ਮੈਂ ਧੰਨਵਾਦ ਕਰਦਾ ਐਸ ਕੇ ਨਾਨ ਪੋਲੀਟੀਕਲ, ਪੂਰਾ ਧੰਨਵਾਦ ਕਰਦਾ। ਅਗਲੀ ਲੜਾਈ ਨੂੰ ਆਪਾਂ ਜ਼ਮੀਨਾਂ ਦੀ ਰਾਖੀ ਲਈ ਇਹ ਸਮਝ ਕੇ ਲੜਨਾ ਹੈ ਕਿ ਸਾਡੇ ਘਰੇ ਜੰਮੀ ਧੀ ਦੀ ਇੱਜ਼ਤ ਜ਼ਮੀਨ ਨਾਲ ਹੈ, ਸਾਡੇ ਘਰੇ ਆਈ ਸਾਡੀ ਨੂੰਹ ਦੀ ਇੱਜ਼ਤ ਜ਼ਮੀਨ ਨਾਲ ਹੈ। ਕਿਸੇ ਕੀਮਤ ਦੇ ਉੱਤੇ ਜ਼ਮੀਨ ਨਹੀਂ ਜਾਣ ਦੇਣੀ, ਤਕੜੇ ਹੋ ਕੇ ਲੜਾਂਗੇ। ਆਪ ਸਭ ਦਾ ਜਿਹੜੇ ਇੱਥੇ ਸਾਡੇ ਵੀਰਾਂ ਨੇ ਲੰਗਰਾਂ ਦੀ ਸੇਵਾ ਕੀਤੀ ਹੈ, ਸਭ ਦੇ ਤਹਿ ਦਿਲੋਂ ਧੰਨਵਾਦੀ ਹਾਂ। ਪ੍ਰੈਸ ਵਾਲੇ ਵੀਰਾਂ ਨੇ ਜਿਸ ਤਰੀਕੇ ਦੇ ਨਾਲ ਤੁਹਾਡੀ ਗੱਲ ਨੂੰ, ਤੁਹਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਔਰ ਆਪ ਫਿਰ ਦੁਬਾਰਾ ਆਪ ਸਭ ਦੇ ਧੰਨਵਾਦੀ ਹਾਂ। ਤੇ ਇੱਕ ਮੇਰੀ ਬੇਨਤੀ ਲਾਸਟ ਤੇ ਮੰਨ ਲਿਓ, ਹੁਣ ਤੁਸੀਂ ਜਾਣਾ ਆਪੋ ਆਪਣੇ ਘਰਾਂ ਨੂੰ, ਥੋੜਾ ਜਿਹਾ ਧਿਆਨ ਰੱਖਿਓ, ਕਿਉਂਕਿ ਕਿਸੇ ਤਰ੍ਹਾਂ ਦੀ ਵੀ ਮਾੜੀ ਜਿਹੀ ਗਲਤੀ ਵੱਡਾ ਨੁਕਸਾਨ ਕਰ ਜਾਂਦੀ ਹੈ, ਉਹਦਾ ਤੁਸੀਂ ਧਿਆਨ ਰੱਖਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ।
ਦੇਖੋ ਤੁਸੀਂ ਨੌਜਵਾਨਾਂ ਦਾ ਜੋਸ਼ ਦੇਖੋ, ਟਰਾਲੀਆਂ ਤੇ ਚੜ੍ਹੇ ਹੋਏ ਆ ਤੇ ਲੰਗਰ ਨੂੰ ਵਾਜਾਂ ਮਾਰ ਮਾਰ ਕੇ ਲੋਕਾਂ ਨੂੰ ਖਵਾ ਰਹੇ ਆ ਵੀ ਲੰਗਰ ਖੁੱਲ੍ਹਾ ਚੱਲ ਰਿਹਾ, ਲੰਗਰ ਛਕੋ ਵੀਰ। ਇਕੱਠ ਵੀ ਬਹੁਤ ਆ ਬਾਈ, ਪੂਰਾ ਮੈਂ ਕਹਿੰਦਾ ਮਾਹੌਲ ਬਣਿਆ ਪਿਆ ਜੋਧਾਂ ਅੱਜ। ਆਹ ਮੰਡੀ 'ਚ ਪੈ ਮੰਡੀ ਏਡੀ ਵੱਡੀ ਆ ਜੋਧਾਂ ਦੀ, ਪਰ ਫਿਰ ਵੀ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੈਗੀ, ਐਡਾ ਇਕੱਠ ਹੋਇਆ ਹੋਇਆ ਜੋਧਾਂ ਵਿਖੇ।